America ਤੋਂ ਡਿਪੋਰਟ ਹੋਏ ਪੰਜਾਬੀਆਂ ਦੇ ਬਾਰੇ ਜੋ ਏਜੰਟਾਂ ਦੀ ਇੱਕ ਜਾਂਚ ਪੜਤਾਲ ਸ਼ੁਰੂ ਹੋਈ, ਪੰਜਾਬ ਪੁਲਿਸ ਨੇ ਵਿਸ਼ੇਸ਼ ਜਾਂਚ ਟੀਮ ਬਣਾਈ। ਹੁਣ 8 FIR ਦਰਜ ਹੋ ਚੁੱਕੀਆਂ ਨੇ ਹੁਣ ਤੱਕ। ਤਾਂ 30 ਪੰਜਾਬੀ ਸਨ, ਉਸ ਦੇ ਵਿੱਚੋਂ ਜਿਹੜੇ 104 ਭਾਰਤੀ ਇੱਥੇ ਆਏ, ਜਿਸ ਦੇ ਵਿੱਚ ਸਭ ਤੋਂ ਵੱਧ 33 ਗੁਜਰਾਤੀ ਸਨ ਹਰਿਆਣੇ ਦੇ ਤੇ ਫਿਰ ਪੰਜਾਬੀ, ਉਸ ਤੋਂ ਬਾਅਦ ਕੋਈ 2 ਜਾਂ 3 ਹੋਰ ਸੂਬਿਆਂ ਦੇ ਨਾਲ ਸੰਬੰਧਿਤ ਸਨ। ਪਰ ਪੰਜਾਬ ਦੇ ਵਿੱਚ ਵਿਸ਼ੇਸ਼ ਜਾਂਚ ਟੀਮ ਜਿਹੜੀ ਬਣਾਈ ਗਈ ਹੈ ਤੇ 8 ਪਰਚੇ ਹੁਣ ਦਰਜ ਹੋਏ ਨੇ, ਉਹ ਕਿਸ ਦੇ ਖਿਲਾਫ ਹੋਏ ਨੇ? ਸੂਬੇ ਦੇ ਵਿੱਚ ਕੁਝ ਲੋਕਾਂ ਦਾ ਸ਼ੋਸ਼ਣ ਲਗਾਤਾਰ ਧੋਖੇਬਾਜ਼ੀ ਦੇ ਤਹਿਤ ਕੀਤਾ ਜਾ ਰਿਹਾ ਸੀ ਤੇ ਇਮੀਗ੍ਰੇਸ਼ਨ ਸਲਾਹਕਾਰਾਂ ਤੇ ਨਕੇਲ ਕੱਸਦਿਆਂ ਹੁਣ ਪੰਜਾਬ ਪੁਲਿਸ ਵੱਲੋਂ ਗਠਿਤ ਵਿਸ਼ੇਸ਼ ਜਾਂਚ ਟੀਮ SIT ਨੇ ਬਹੁਰਾਸ਼ਟਰੀ ਮਨੁੱਖੀ ਤਸਕਰੀ ਨੈਟਵਰਕ ਨੂੰ ਖਤਮ ਕਰਨ ਲਈ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਹੈ। ਇਹ ਕਾਰਵਾਈ ਉਹਨਾਂ ਨੂੰ ਭਾਰਤੀ ਨਾਗਰਿਕਾਂ ਨਾਲ ਸੰਬੰਧਿਤ ਹੈ ਜਿਨ੍ਹਾਂ ਨੂੰ ਸੰਯੁਕਤ ਰਾਜ America ਤੋਂ ਜਬਰੀ ਵਾਪਸ ਭੇਜਿਆ ਗਿਆ ਤੇ ਅੰਮ੍ਰਿਤਸਰ ਪਹੁੰਚੇ ਸਨ। ਪੰਜਾਬ ਪੁਲਿਸ ਵੱਲੋਂ ਉਹਨਾਂ ਟਰੈਵਲ ਏਜੰਟਾਂ ਵਿਰੁੱਧ ਬਿਆਨ ਦਰਜ ਕੀਤੇ ਗਏ ਨੇ ਜਿਨ੍ਹਾਂ ਨੇ ਉਹਨਾਂ ਨਾਲ America ਵਿੱਚ ਗੈਰ ਕਾਨੂੰਨੀ ਦਾਖਲੇ ਦੇ ਝੂਠੇ ਵਾਅਦੇ ਕਰਕੇ ਧੋਖਾ ਕੀਤਾ। ਇਸ ਸੰਬੰਧੀ ਪੀੜਤਾਂ ਦੀਆਂ ਸ਼ਿਕਾਇਤਾਂ ਤੇ ਕਾਰਵਾਈ ਕਰਦਿਆਂ ਪੰਜਾਬ ਪੁਲਿਸ ਨੇ ਡਿਪੋਰਟ ਕੀਤੇ ਗਏ ਵਿਅਕਤੀਆਂ ਦੇ ਬਿਆਨਾਂ ਦੇ ਆਧਾਰ ਤੇ ਟਰੈਵਲ ਏਜੰਟਾਂ ਵਿਰੁੱਧ ਕੁੱਲ 8 FIRs ਦਰਜ ਕਰ ਦਿੱਤੀਆਂ ਨੇ, ਜਿਨ੍ਹਾਂ ਵਿੱਚ 2 FIR ਜਿਹੜੀਆਂ ਨੇ ਉਹ ਜ਼ਿਲ੍ਹਾ ਪੁਲਿਸ ਕੋਲ ਤੇ 6 FIRs Punjab police ਦੇ NRI ਮਾਮਲਿਆਂ ਦੇ ਨਾਲ ਸੰਬੰਧਿਤ ਥਾਣਿਆਂ ਦੇ ਵਿੱਚ ਦਰਜ ਕੀਤੀਆਂ ਗਈਆਂ ਨੇ। ਹਾਲਾਂਕਿ ਇਸ ਦੇ ਵਿੱਚੋਂ ਕੁਝ ਕੇਸ ਅਜਿਹੇ ਵੀ ਆਏ ਨੇ ਜੋ 2 ਤੋਂ 3 ਕੇਸ ਜਿਨ੍ਹਾਂ ਨੇ ਹਾਲੇ ਤੱਕ ਬਿਆਨ ਹੀ ਦਰਜ ਨਹੀਂ ਕਰਾਏ, ਉਹ ਸ਼ਿਕਾਇਤ ਨਹੀਂ ਦੇਣਾ ਚਾਹੁੰਦੇ। ਤੇ ਉਸ ਦੀ ਵਜ੍ਹਾ ਉਹਨਾਂ ਨੇ ਕੀ ਦੱਸੀ ਹੈ? ਉਸ ਦੀ ਵਜ੍ਹਾ ਉਹਨਾਂ ਨੇ ਇਹ ਦੱਸੀ ਹੈ ਕਿ ਜਿਹੜੇ ਏਜੰਟਾਂ ਦੇ ਥਰੂ ਉਹ ਗਏ ਸਨ, ਚਾਹੇ ਡੌਂਕੀ ਲਾ ਕੇ ਗਏ ਸਨ, 2 ਨੰਬਰ ਦੇ ਵਿੱਚ ਏਜੰਟ ਲੈ ਕੇ ਗਏ, ਉਹਨਾਂ ਨੇ ਪਹਿਲਾਂ ਕੁਝ ਹੋਰ ਗੱਲਾਂ ਕਹੀਆਂ ਤੇ ਹੁਣ ਜਦੋਂ ਅਸੀਂ ਫਸ ਗਏ ਹਾਂ ਮੁਸੀਬਤ ਵਿੱਚ, ਸਾਡੇ ਪੈਸੇ ਜਿਹੜੇ ਆ ਉਹ ਡੁੱਬ ਗਏ, ਆਰਥਿਕ ਹਾਲਤ ਮਾੜੀ ਹੋ ਗਈ, ਤਾਂ ਹੁਣ ਉਹਨਾਂ ਨੇ ਭਰੋਸਾ ਦਿੱਤਾ ਏਜੰਟਾਂ ਨੇ ਕਿ ਪੈਸੇ ਤੁਹਾਡੇ ਮੋੜ ਦਿਆਂਗੇ। ਇਸ ਕਰਕੇ ਉਹ ਉਡੀਕ ਕਰ ਰਹੇ ਨੇ, ਜੇਕਰ ਉਹ ਨਹੀਂ ਪੈਸੇ ਮੋੜਨਗੇ ਤਾਂ ਫਿਰ ਸ਼ਿਕਾਇਤ ਦਿੱਤੀ ਜਾਏਗੀ ਤੇ ਅਗਲੀ ਕਾਰਵਾਈ ਹੋਵੇਗੀ। ਪਰ ਵੱਖੋ ਵੱਖਰੇ ਲੋਕਾਂ ਨੇ ਸ਼ਿਕਾਇਤਾਂ ਦਰਜ ਕਰਵਾਉਣੀਆਂ ਸ਼ੁਰੂ ਵੀ ਕਰ ਦਿੱਤੀਆਂ ਤੇ ਹੁਣ ਕੁੱਲ ਆ ਜਿਹੜੇ 8 FIR ਦਰਜ ਹੋ ਚੁੱਕੀਆਂ ਨੇ ਜਦੋਂ ਦੀ ਵਿਸ਼ੇਸ਼ ਜਾਂਚ ਟੀਮ ਪੰਜਾਬ ਪੁਲਿਸ ਦੇ ਵੱਲੋਂ ਬਣਾਈ ਗਈ ਹੈ। ਹੁਣ ਇਹ ਅੰਤਰਰਾਸ਼ਟਰੀ ਪੱਧਰ ਤੇ ਮਨੁੱਖੀ ਤਸਕਰੀ ਦੇ ਨਾਲ ਜੁੜਿਆ ਮਾਮਲਾ ਹੈ। ਇਸ ਦੇ ਵਿੱਚ ਏਜੰਟਾਂ ਨੂੰ ਕੀ ਇਹ ਜਿਹੜੀ ਹੈ ਸਿਰਫ ਤੇ ਸਿਰਫ ਜਦੋਂ ਵੱਡੀ ਗਿਣਤੀ ਦੇ ਵਿੱਚ ਡਿਪੋਰਟ ਹੋਏ ਪੰਜਾਬੀ ਮੁੜੇ ਨੇ ਇਸ ਕਰਕੇ ਨਾਲੋਂ ਨਾਲ ਹੋਈ ਹੈ, ਜਾਂ ਪਹਿਲਾਂ ਤੋਂ ਹੀ ਅਜਿਹੇ ਕਦਮ ਚੁੱਕੇ ਜਾਣੇ ਚਾਹੀਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਅਜਿਹੀਆਂ ਮੁਸੀਬਤਾਂ ਵਿੱਚ ਨਾ ਫਸੇ, 2 ਨੰਬਰ ਦੇ ਵਿੱਚ ਨਾ ਫਸੇ? ਔਰ ਗੈਰ ਕਾਨੂੰਨੀ ਪ੍ਰਵਾਸ ਕਰਨਾ ਪਹਿਲਾਂ ਹੀ ਕਿਸੇ ਵੀ ਮੁਲਕ ਦੇ ਵਿੱਚ ਜਾਓਗੇ ਤਾਂ ਉਹ ਜੁਰਮ ਹੋਵੇਗਾ ਉਸ ਮੁਲਕ ਦੇ ਕਾਨੂੰਨ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ। ਬੇਸ਼ੱਕ ਚੰਗੇ ਭਵਿੱਖ ਦੇ ਲਈ ਲੋਕਾਂ ਨੇ ਕਦਮ ਚੁੱਕੇ ਨੇ, ਪਰ ਪਤਾ ਹੋਣ ਦੇ ਬਾਵਜੂਦ ਜਿਨ੍ਹਾਂ ਨੇ ਕਦਮ ਚੁੱਕੇ ਤੇ ਵੱਡੀਆਂ ਮੁਸੀਬਤਾਂ ਦੇ ਵਿੱਚ ਉਹਨਾਂ ਨੂੰ ਲੰਘਣਾ ਪੈ ਰਿਹਾ। ਕੁਝ ਲੋਕ ਮਾਨਸਿਕ ਤੌਰ ਦੇ ਉੱਤੇ ਇੰਨੇ ਜ਼ਿਆਦਾ ਪਰੇਸ਼ਾਨ ਨੇ ਕਿ ਉਹਨਾਂ ਦੇ ਪਰਿਵਾਰਾਂ ਨੂੰ ਚਿੰਤਾ ਬਣੀ ਰਹਿੰਦੀ ਹੈ ਕਿ ਉਹਨਾਂ ਦਾ ਆਖਰਕਾਰ ਬਣੇਗਾ ਕੀ, ਤੇ ਉਹਨਾਂ ਨੂੰ ਚਿੰਤਾ ਵਿੱਚੋਂ ਕੱਢਣ ਦੇ ਲਈ ਕੋਈ ਨਾ ਕੋਈ ਉਹਨਾਂ ਨੂੰ ਧਰਵਾਸ ਜ਼ਰੂਰ ਦਿੱਤਾ ਜਾ ਰਿਹਾ ਹੈ। ਪਰ ਹੁਣ ਜਿਵੇਂ FIRs ਦਰਜ ਹੋਣ ਦਾ ਜਿਹੜਾ ਸਿਲਸਿਲਾ ਜਾਰੀ ਹੋਇਆ, ਤਾਂ ਕੁੱਲ ਕਿੰਨੀਆਂ FIR ਦਰਜ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਏਜੰਟਾਂ ਦੇ ਕੋਲੋਂ ਪੈਸਿਆਂ ਦੀ ਕੀ ਵੱਡੀ ਰਿਕਵਰੀ ਹੋਵੇਗੀ, ਕਿ ਉਹਨਾਂ ਵਿੱਚੋਂ ਕੁਝ ਏਜੰਟਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਏਗਾ, ਇਹ ਹਾਲੇ ਅਮਲ ਦੇ ਵਿੱਚ ਆਉਣੀ ਕਾਰਵਾਈ ਬਾਕੀ ਹੈ। ਔਰ ਉਹ ਏਜੰਟ ਜਿਨ੍ਹਾਂ ਖਿਲਾਫ FIR ਦਰਜ ਹੋਈਆਂ ਨੇ, ਕਿ ਉਹਨਾਂ ਦੇ ਮਾਮਲੇ ਜਿਹੜੇ ਆ ਉਹ ਵਿਜੀਲੈਂਸ ਨੂੰ ਵੀ ਦਿੱਤੇ ਜਾਣਗੇ, ਕਿ ਉਹਨਾਂ ਦੀ ਜਾਇਦਾਦ ਕਿੰਨੀ ਬਣਾਈ ਗਈ ਉਸ ਦੀ ਵੀ ਪੜਤਾਲ ਕੀਤੀ ਜਾਵੇ। ਉਹਨਾਂ ਨੇ ਇਸ ਤਰ੍ਹਾਂ ਜਿਹੜੀ ਲੋਕਾਂ ਨੂੰ ਗੁੰਮਰਾਹ ਕਰਕੇ ਬਾਹਰ ਭੇਜਿਆ, ਕਿਸੇ ਵੀ ਮੁਲਕ 'ਚ ਭੇਜਿਆ ਹੋਵੇ, ਖਾਸ ਕਰਕੇ ਹੁਣ America ਦੀ ਗੱਲ ਹੋ ਰਹੀ ਹੈ, ਤਾਂ ਉਸ ਦੇ ਨਾਲ ਸੰਬੰਧਿਤ ਏਜੰਟ ਹੈ ਜਿਹੜੇ ਉਹ ਕਿੰਨੀ ਕੁ ਛੇਤੀ ਸਾਰਾ ਕੁਝ ਕਬੂਲ ਕਰਦੇ ਨੇ, ਕਿੰਨੀ ਜਾਇਦਾਦ ਉਹਨਾਂ ਨੇ ਬਣਾਈ, ਚੱਲ ਤੇ ਅਚਲ ਸੰਪਤੀ, ਕੀ ਅਜਿਹੇ ਕੰਮ ਤੇ ਜਿਹੜੇ ਕਾਲੇ ਧੰਦੇ ਕਰਕੇ ਜਾਇਦਾਦ ਬਣਾਈ ਗਈ ਹੈ ਜਾਂ ਉਹਨਾਂ ਦਾ ਹੋਰ ਵੀ ਆਮਦਨ ਦਾ ਕੋਈ ਸਾਧਨ ਸੀ, ਇਸ ਦੇ ਬਾਰੇ ਪੜਤਾਲ ਹੋਣੀ ਹਾਲੇ ਬਾਕੀ ਹੈ। ਤੇ 8 ਪਰਚੇ ਆ ਜਿਹੜੇ ਉਹ ਹੁਣ ਤੱਕ ਵਿਸ਼ੇਸ਼ ਜਾਂਚ ਟੀਮ ਨੇ ਇੱਕ ਹਫ਼ਤੇ ਦੇ ਅੰਦਰ ਅੰਦਰ ਹੀ ਦਰਜ ਕਰ ਦਿੱਤੇ ਨੇ। ਹੁਣ ਜਿਹੜੇ ਇਸ ਜਾਂਚ ਕਮੇਟੀ ਦਾ ਜਾਂ ਜਿਹੜੀ ਜਾਂਚ ਟੀਮ ਬਣਾਈ ਗਈ ਹੈ, ਉਸ ਦੇ ਜਿਹੜੇ ਮੁਖੀ ਨੇ ADGP NRI ਮਾਮਲਿਆਂ ਦੇ ਪ੍ਰਵੀਨ ਸਿਨਹਾ ਦੀ ਅਗਵਾਈ ਵਾਲੀ SIT 'ਚ ADGP ਅੰਦਰੂਨੀ ਸੁਰੱਖਿਆ Shive Kumar Verma, IG provisioning doctor S Bhupati ਤੇ DIG border range Satinder Singh ਸ਼ਾਮਲ ਨੇ। ਇਹ SIT ਜਾਂਚ ਦੀ ਜਿਹੜੀ ਆ ਜਾਂਚ ਉਹ ਬਰੀਕੀ ਦੇ ਨਾਲ ਨਿਗਰਾਨੀ ਕਰਨ ਦੇ ਲਈ ਕਰ ਰਹੀ ਹੈ। ਇਹ ਯਕੀਨੀ ਬਣਾਇਆ ਜਾ ਰਿਹਾ ਹੈ ਕਿ ਸਾਰੀ ਕਾਰਵਾਈ ਤੱਥਾਂ ਦੀ ਸੁਚੱਜੀ ਜਾਂਚ ਕਰਕੇ ਪ੍ਰਭਾਵੀ ਢੰਗ ਨਾਲ ਨੇਪਰੇ ਚੜ੍ਹਾਈ ਜਾਵੇ। ਸੀਨੀਅਰ ਪੁਲਿਸ ਅਧਿਕਾਰੀਆਂ ਨੇ ਵਤਨ ਵਾਪਸ ਪਰਤਣ ਵਾਲਿਆਂ ਨਾਲ ਨਿੱਜੀ ਤੌਰ ਤੇ ਮੁਲਾਕਾਤ ਕਰਨ ਦਾ ਪ੍ਰੋਗਰਾਮ ਵੀ ਉਲੀਕੇ ਹੋਏ ਨੇ ਤੇ ਸਮੱਸਿਆਵਾਂ ਲਗਾਤਾਰ ਸੁਣੀਆਂ ਜਾ ਰਹੀਆਂ ਨੇ। ਉਹਨਾਂ ਨੂੰ ਨਿਆਂ ਦਾ ਭਰੋਸਾ ਦਿੱਤਾ ਗਿਆ ਹੈ। DGP Punjab Gaurav Yadav ਨੇ ਧੋਖਾਧੜੀ ਕਰਨ ਵਾਲੇ ਇਮੀਗ੍ਰੇਸ਼ਨ ਨੈਟਵਰਕ ਦੀ ਲੜੀ ਵਿਰੁੱਧ ਕਾਰਵਾਈ ਕਰਨ ਅਤੇ ਟਰੈਵਲ ਏਜੰਟਾਂ ਵੱਲੋਂ ਕੀਤੇ ਜਾ ਰਹੇ ਪੰਜਾਬ ਦੀ ਨੌਜਵਾਨੀ ਦੇ ਸ਼ੋਸ਼ਣ ਨੂੰ ਖਤਮ ਕਰਨ ਲਈ ਪੰਜਾਬ ਪੁਲਿਸ ਦੀ ਦ੍ਰਿੜ ਵਚਨਬੱਧਤਾ ਨੂੰ ਦੁਹਰਾਇਆ ਹੈ। ਉਹਨਾਂ ਕਿਹਾ ਕਿ SIT ਗੈਰ ਕਾਨੂੰਨੀ ਮਨੁੱਖੀ ਤਸਕਰੀ ਲਈ ਜ਼ਿੰਮੇਵਾਰ ਲੋਕਾਂ ਵਿਰੁੱਧ ਜਵਾਬਦੇਹੀ ਤੈਅ ਕਰਨ ਤੇ ਬਣਦੀ ਕਾਨੂੰਨੀ ਕਾਰਵਾਈ ਕਰਨ ਨੂੰ ਯਕੀਨੀ ਬਣਾਉਣ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਅਸੀਂ ਪਿੱਛੇ ਨਹੀਂ ਹਟਾਂਗੇ। ਔਰ ਪੰਜਾਬ ਪੁਲਿਸ ਨੇ ਲੋਕਾਂ ਨੂੰ ਚੌਕਸ ਰਹਿਣ ਤੇ ਗੈਰ ਕਾਨੂੰਨੀ ਢੰਗ ਨਾਲ ਇਮੀਗ੍ਰੇਸ਼ਨ ਜਾਂ ਅਜਿਹੀ ਕੋਈ ਹੋਰ ਧੋਖਾਧੜੀ ਦੀ ਸੂਚਨਾ ਅਧਿਕਾਰੀਆਂ ਨੂੰ ਦੇਣ ਦੀ ਵੀ ਅਪੀਲ ਕੀਤੀ ਹੈ ਕਿ ਕਿਸੇ ਨਾਲ ਇਸ ਤਰ੍ਹਾਂ ਦੀਆਂ ਹੋਰ ਧੋਖਾਧੜੀਆਂ ਹੋਈਆਂ ਨੇ, ਠੱਗੀ ਠੋਰੀ ਹੋਈ ਹੈ, ਉਸ ਦੀ ਸੂਚਨਾ ਵੀ ਅਧਿਕਾਰੀਆਂ ਨੂੰ ਦਿੱਤੀ ਜਾਵੇ। ਔਰ ਅਪੀਲ ਵੀ ਕੀਤੀ ਗਈ ਹੈ ਕਿ ਅਜਿਹੇ ਲੋਕਾਂ ਦੇ ਜਾਲ ਵਿੱਚ ਫਸਣ ਤੋਂ ਪਹਿਲਾਂ ਹੀ ਖੁਦ ਵੀ ਚੁਕੰਨੇ ਰਹਿਣਾ ਚਾਹੀਦਾ ਲੋਕਾਂ ਨੂੰ। ਹੁਣ ਪੰਜਾਬ ਪੁਲਿਸ ਦੀ ਇਹ ਬਣਾਈ ਗਈ SIT ਵਿਸ਼ੇਸ਼ ਜਾਂਚ ਟੀਮ ਕਿੰਨੇ ਕੁ ਤੱਥ ਪੜਤਾਲ ਕਰਕੇ ਰਿਪੋਰਟ ਤਿਆਰ ਕਰਦੀ ਹੈ ਔਰ ਕਿਹੜੇ ਕਿਹੜੇ ਇਸ ਦੇ ਅੜਿੱਕੇ ਚੜ੍ਹਦੇ ਨੇ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਮੰਨਿਆ ਜਾ ਰਿਹਾ ਕਿ ਜਿਵੇਂ ਮਾਲਟਾ ਕਾਂਡ ਹੋਇਆ ਸੀ, ਉਦੋਂ ਸਮੁੰਦਰ ਦੇ ਵਿੱਚ ਕਿੰਨੇ ਯਾਤਰੀ ਡੁੱਬ ਗਏ ਸੀ, ਭਾਰਤੀ ਨਾਗਰਿਕ ਵੀ, ਤਾਂ ਇਸ ਤਰ੍ਹਾਂ ਸੈਂਕੜੇ ਮੌਤਾਂ ਹੁਣ ਤੱਕ ਹੋ ਚੁੱਕੀਆਂ ਨੇ। ਜੇਕਰ ਪੂਰੇ ਦਾ ਪੂਰਾ ਡਾਟਾ ਰਿਕਾਰਡ ਤੇ ਲਿਆਣਾ ਹੋਵੇ ਤਾਂ ਇਹ ਗਿਣਤੀ ਹਜ਼ਾਰਾਂ ਵਿੱਚ ਵੀ ਹੋ ਸਕਦੀ ਹੈ, ਜਿਹੜੇ ਪਨਾਮਾ ਦੇ ਜੰਗਲਾਂ ਦੇ ਵਿੱਚ, ਜਿਹੜੇ ਮੈਕਸੀਕੋ ਦੀ ਕੰਧ ਟੱਪਦਿਆਂ, ਸਮੁੰਦਰ ਪਾਰ ਕਰਦਿਆਂ, ਹੋਰ ਬਹੁਤ ਥਾਵਾਂ ਦੇ ਉੱਤੇ ਆਪਣੀਆਂ ਜਾਨਾਂ ਤੱਕ ਗਵਾ ਚੁੱਕੇ ਹੋਣਗੇ। ਬੜਾ ਭਿਆਨਕ ਅੰਕੜਾ। ਔਰ ਪ੍ਰਵਾਸ ਦਾ ਜਿਹੜਾ ਇਹ ਸਿਲਸਿਲਾ ਇੰਨਾ ਕੁਝ ਹੋਣ ਦੇ ਬਾਵਜੂਦ ਜੇਕਰ ਨਹੀਂ ਰੁਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੁਝ ਲੋਕਾਂ ਦਾ ਅੰਦੇਸ਼ਾ ਹੈ, ਸੰਭਾਵਨਾ ਹੈ ਕਿ ਅਜੇ ਵੀ ਨਹੀਂ ਰੁਕੇਗਾ। ਤਾਂ ਫਿਰ ਪ੍ਰਵਾਸ ਤਾਂ ਨਹੀਂ ਰੁਕਣ ਵਾਲਾ, ਪਰ ਜਿਹੜਾ ਢੰਗ ਤਰੀਕਾ ਹੈ ਉਹ ਇੱਕ ਨੰਬਰ ਹੋਣਾ ਚਾਹੀਦਾ, ਉਹ ਕਾਨੂੰਨ ਦੇ ਅੰਦਰ ਰਹਿ ਕੇ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੋਣਾ ਚਾਹੀਦਾ। ਪ੍ਰਵਾਸ ਕਰਨਾ ਠੀਕ ਹੈ, ਜੀ ਸਦਕੇ ਕਰੋ, ਤੁਹਾਡੀ ਮਰਜ਼ੀ ਹੈ, ਹਰੇਕ ਨੂੰ ਜੀਣ ਦਾ, ਇੱਕ ਤੋਂ ਦੂਜੀ ਥਾਂ ਜਾਣ ਦਾ ਹੱਕ ਹੈ ਕਾਨੂੰਨੀ ਤੌਰ ਤੇ, ਪਰ 2 ਨੰਬਰ ਦਾ ਜਿਹੜਾ ਉਹ ਧੰਦਾ ਨਾ ਕੀਤਾ ਜਾਵੇ ਤੇ ਨਾ ਹੀ ਉਸ ਜਾਲ ਵਿੱਚ ਫਸਿਆ ਜਾਵੇ। ਇਹ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਤੇ ਕੁੱਲ ਮਿਲਾ ਕੇ 8 ਪਰਚੇ ਹੁਣ ਤੱਕ ਵਿਸ਼ੇਸ਼ ਜਾਂਚ ਟੀਮ ਨੇ ਦਰਜ ਕਰ ਦਿੱਤੇ ਨੇ।